ਆਹ ਦੇਖੋ ਭਾਜੀ, ਪਹਿਲਾ ਆਰਟੀਕਲ ਤੇ ਪਹਿਲਾ ਹੀ ਧਮਾਕਾ ਰੇਟਾਂ ਦੇ ਨਾ ਭਾਜੀ, ਇਹ ਸੂਟਾਂ ਦੇ ਇਹ ਸਹੀ ਵਾਲੀ ਨਾ ਜਿਹੜੀ ਬਾਜ਼ਾਰ 'ਚ ਲੁੱਟ ਹੋ ਰਹੀ ਹੈ, ਇਹ ਉਹਦਾ ਜਵਾਬ ਹੈ ਵੀ ਇਹ ਸੂਟ ਬਾਜ਼ਾਰ 'ਚ ਪੱਚੀ ਸੌ ਦਾ ਹੈ, ਆਪਾਂ ਚੈਲੰਜ ਨਾਲ ਹਜ਼ਾਰ ਰੁਪਏ ਦੇਣਾ ਆ।
ਹਾਂਜੀ, ਹਾਂ,
ਇੱਧਰ ਕੈਮਰਾ ਕਰ, ਇੱਧਰ ਭੈਣ ਭਰਾ ਦਿਖਾ, ਪਹਿਲਾਂ ਦਿਖਾ ਤੇ ਸਾਹਮਣੇ ਵੀਡੀਓ ਪਾਉਣਾ ਆ ਤੇ ਚੈਲੰਜ ਨਾਲ ਰੇਟ ਦੇਣਾ ਆ। ਹਜ਼ਾਰ ਰੁਪਏ ਦਾ ਸੂਟ ਹੈ,
ਇਹ ਪੱਚੀ ਸੌ ਸੂਟ ਹਜ਼ਾਰ ਚ ਦੇ ਦੋਗੇ ਤੁਸੀਂ?
ਦੇ ਰਿਹਾ ਮੈਂ, ਸਾਹਮਣੇ ਬਹਿ ਕੇ ਵੀਡੀਓ ਬਣਾ ਰਿਹਾ ਵੀਰੇ, ਤੈਨੂੰ ਤਾਂ ਹੀ ਤਾਂ ਦੱਸ ਰਿਹਾ ਵੀ ਐਦਾਂ ਦੇ ਨੈਚੁਰਲ ਕਰੇਪ ਦੇ ਡਿਜ਼ਾਈਨਰ ਪੀਸ, ਗਰਲਿਸ਼ ਸੌਦੇ, ਐਦਾਂ ਦੇ ਹਾਈ ਕਲਾਸ ਪੀਸ ਮੇਰੀਆਂ ਭੈਣਾਂ ਵਾਸਤੇ ਭਾਜੀ ਤੇਰਾਂ ਸੌ ਰੁਪਏ ਪੂਰੇ ਪੰਜਾਬ ਦਾ ਧਮਾਕਾ ਆ। ਇਹ ਕਲਕੱਤੇ ਦਾ ਆਰਟੀਕਲ ਹੈ, ਬਾਜ਼ਾਰ 'ਚ ਪੰਜ ਛੇ ਹਜ਼ਾਰ ਰੁਪਏ ਸ਼ੋਰੂਮ 'ਚ, ਬਾਬੇ ਦੀ ਹੱਟੀ ਤੇ ਤੇਈ ਸੌ ਰੁਪਏ ਦਾ ਸੂਟ ਕਰਤਾ।
ਹਾਂਜੀ,
ਉਹ ਲੈ ਜਾਓ, ਉਹ ਲੈ ਜਾਓ, ਐਦਾਂ ਕਰਦੇ ਆ। ਆ ਦਸ ਹਜ਼ਾਰ ਦਾ ਕਹਿ ਕੇ ਬਾਅਦ ਚੋਂ ਪੰਜ ਹਜ਼ਾਰ ਦਿੰਦੇ, ਸੂਟ ਤਾਂ ਸਤਾਈ ਸੌ ਰੁਪਏ ਦਾ ਆ।
ਇਹ ਸਤਾਈ ਸੌ ਚ।
ਇਹੀ ਤਾਂ ਸਮਝਾ ਰਿਹਾ ਆ। ਆਹ ਪੀਸ ਇਹੀ ਭਾਜੀ ਪਚਾਸੀ ਸੌ ਰੁਪਏ ਦਾ, ਇੱਥੇ ਡਿਸਕਾਊਂਟ ਲਾਈ ਨਾ ਦਸ ਪਰਸੈਂਟ ਪੰਦਰਾਂ ਪਰਸੈਂਟ, ਨਾਲ ਹੀ ਸੂਟ ਹੋ ਜਾਂਦਾ ਜੀ ਸਸਤਾ।
ਹਾਂਜੀ, ਹੂੰ
ਆ ਚੱਕੋ ਬ੍ਰਾਂਡਡ ਪੀਸ ਹੈਂਡ ਵਰਕ ਦੇ ਨਾਲ ਭਾਜੀ ਛੱਤੀ ਸੌ ਰੁਪਏ ਪੂਰੇ ਪੰਜਾਬ ਦਾ ਚੈਲੰਜ।
ਹੂੰ ਜੀ ਜੀ,
ਇਹ ਪਿਓਰ ਟਿਸ਼ੂ ਦਾ ਸੂਟ ਆ, ਇੱਕ ਨਾਲ ਇੱਕ ਫ੍ਰੀ ਲੈ ਜਾਓ ਕੋਈ ਭੈਣ ਭਾਈ, ਇਹ ਪਚਾਸੀ ਸੌ ਦਾ ਲੈ ਜਾਓ, ਇਹਦੇ ਨਾਲ ਇੱਕ ਸੂਟ ਤੁਹਾਨੂੰ ਨਾਲ ਫ੍ਰੀ।
ਹਾਂ ਹਾਂ,
ਇਹੀ ਗੱਲ ਚੱਲਦੀ ਬਾਜ਼ਾਰ 'ਚ, ਇਦਾਂ ਨਹੀਂ ਹੁੰਦਾ।
ਇਦਾਂ ਹੀ
ਆ ਤਿੰਨ ਹਜ਼ਾਰ ਦਾ ਸੂਟ ਹੈ, ਕਿਹੜੇ ਚੱਕਰ 'ਚ ਪਏ ਹੋ? ਇਹ ਜਿਹੜਾ ਮੇਰੀ ਭੈਣ ਨੇ ਲੈਣਾ ਹੈਂਡ ਵਰਕ ਦੇ ਨਾਲ, ਭਾਜੀ ਆਪਾਂ ਚੈਲੰਜ ਨਾਲ ਇਹ ਸੂਟ ਇੱਕ ਨਾਲ ਇੱਕ ਫ੍ਰੀ ਦਾਂਗੇ, ਸੱਤ ਹਜ਼ਾਰ ਦੇ ਦੋ ਦਾਂਗੇ।
ਮਤਲਬ ਪੈਂਤੀ ਸੌ ਦਾ ਸੂਟ।
ਉਹ ਭਾਜੀ ਇਹ ਰਿਟੇਲਰਾਂ ਦੇ ਕੰਮ ਨੇ, ਇਹੀ ਤਾਂ ਸਮਝਾ ਰਿਹਾ ਵੀਡੀਓ 'ਚ।
ਹਾਂ
ਆਹ ਸੂਟ ਉਨੱਤੀ ਸੌ ਰੁਪਏ ਦਾ, ਹੁਣ ਦੱਸੋ ਕਿੱਧਰ ਜਾਣਾ।
ਜੀ,
ਆਹ ਦੇਖੋ ਤੁਸੀਂ ਚੀਜ਼, ਆਹ ਦੇਖੋ ਦੁਪੱਟਾ। ਹੁਣ ਆਹ ਸੂਟ ਹੈ ਨੌ ਹਜ਼ਾਰ ਦੇ ਦੋ, ਕਿੰਨੇ ਦੇ?
ਹਾਂ, ਨੌ ਹਜ਼ਾਰ ਦੇ।
ਹਾਂਜੀ, ਇਹ ਨੌ ਹਜ਼ਾਰ ਦੇ ਦੋ ਨੇ, ਕਿਉਂਕਿ ਇੱਕ ਨਾਲ ਇੱਕ ਫ੍ਰੀ ਹੈ। ਇਹ ਸਮਝਾਉਣਾ ਚਾਹੁੰਦਾ, ਸੂਟ ਬੱਤੀ ਸੌ ਦਾ, ਭਾਵੇਂ ਜਿੱਥੇ ਮਰਜ਼ੀ ਟਰਾਈ ਕਰ ਲਓ।
ਸੋ ਆ
ਆਹ ਸੂਟ ਹੈ ਇਹੀ ਸੱਤਰ ਹਜ਼ਾਰ ਦਾ ਕਹਿ ਰਹੇ, ਇਹੀ ਅੱਸੀ ਹਜ਼ਾਰ ਦਾ ਵੀਡੀਓ ਦਿਖਾ ਦਿੰਦੇ ਆ, ਤੇ ਬਾਅਦ ਚੋਂ ਕਿੰਨੇ ਦਾ ਜੀ?
ਹੂੰ
ਤੀਹ ਹਜ਼ਾਰ ਦਾ। ਕਿੰਨੇ ਦਾ?
ਹਾਂਜੀ, ਤੀਹ ਹਜ਼ਾਰ ਦਾ।
ਆ ਚੈਲੰਜ ਕਰਦਾ ਆ ਸੂਟ, ਆ ਫੋਟੋ ਖਿੱਚੋ, ਓਪਨ ਚੈਲੰਜ ਵੀਡੀਓ ਜੀ, ਤੇਰਾਂ ਹਜ਼ਾਰ ਰੁਪਏ ਦਾ ਸੂਟ ਦਾਂਗਾ, ਜਾਓ ਜਿੱਥੇ ਮਰਜ਼ੀ ਘੁੰਮ।
ਹਾਂ,
ਜਲਵੇ ਦੇਖੋ ਸੂਟਾਂ ਦੇ ਧਮਾਕੇ, ਇਹੀ ਭਾਜੀ ਪੱਚੀ ਹਜ਼ਾਰ ਦਾ, ਇਹੀ ਬਾਈ ਹਜ਼ਾਰ ਦਾ।
ਰੇਟ ਦੱਸੋ ਇਹਦਾ।
ਆ ਲਓ ਦਸ ਹਜ਼ਾਰ ਪੰਜ ਸੌ ਚ ਲੈ ਜਾਓ। ਐਦਾਂ ਦੇ ਬ੍ਰਾਂਡਡ ਪੀਸ, ਐਦਾਂ ਦੇ ਦੁਪੱਟੇ, ਜਿਹੜੇ ਸ਼ੋਰੂਮਾਂ ਜਾ ਕੇ ਤੁਸੀਂ ਵੀਹ ਵੀਹ ਬਾਈ ਬਾਈ ਹਜ਼ਾਰ ਚ ਲੈਂਦੇ ਹੋ, ਨੌ ਹਜ਼ਾਰ ਦਾ ਸੂਟ ਲੈ ਜਾਓ, ਚੈਲੰਜ ਆ ਰੇਟ ਦਾ। ਆਹ ਦੇਖੋ ਪੀਸ, ਸੂਟ ਦੇਖ ਲਿਆ ਜੇ, ਆਹ ਦੁਪੱਟਾ ਦੇਖ ਲਓ।
ਹੂੰ ਹਾਂਜੀ,
ਮੈਂ ਕਹਿੰਦਾ ਜਲੰਧਰ, ਪਟਿਆਲਾ, ਅੰਬਾਲਾ ਜਿੱਥੇ ਮਰਜ਼ੀ ਚਲੇ ਜਾਓ, ਇਹ ਸੂਟ ਉੱਨੀ ਹਜ਼ਾਰ ਰੁਪਏ ਦਾ। ਕਿੰਨੇ ਦਾ?
ਉੱਨੀ ਹਜ਼ਾਰ ਦਾ।
ਆ ਲਓ ਗਿਆਰਾਂ ਹਜ਼ਾਰ ਚ ਲੈ ਜਾਓ। ਨੈਚੁਰਲ ਕਰੇਵ ਦਾ ਸੂਟ, ਆਹ ਦੇਖੋ ਸੂਟ, ਕੰਮ ਦੇਖੋ ਕੀਤਾ ਹੋਇਆ।
ਹਾਂਜੀ,
ਆਹ ਦੇਖੋ ਦੁਪੱਟਾ, ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ ਸੂਟ ਆ, ਆਹ ਲਓ ਪੱਚੀ ਸੌ ਚ ਲੈ ਜਾਓ ਬਾਬੇ ਦੀ ਹੱਟੀ ਤੋਂ।
ਸੋ ਪੰਜ ਹਜ਼ਾਰ ਦੇ ਦੋ, ਇਹੀ ਪੈਂਹਠ ਪੈਂਹਠ ਸੌ, ਛੇ ਛੇ ਹਜ਼ਾਰ, ਇੱਥੇ ਪੱਚੀ ਸੌ ਰੁਪਏ ਦਾ ਇੱਕ।
ਹਾਂਜੀ, ਕਿੰਨਾ ਹੈਵੀ ਸੂਟ ਹੈ।
ਹਾਂਜੀ, ਬਾਜੂ ਵਰਕ ਨਾਲ ਹੈਗਾ।
ਹਾਂਜੀ, ਆਹ ਦੇਖੋ ਹੁਣ ਦੁਪੱਟਾ ਨਾਲ, ਇਹੀ ਸੂਟ ਛੇ ਹਜ਼ਾਰ ਦਾ, ਇਹੀ ਪੰਜ ਹਜ਼ਾਰ ਦਾ, ਆਹ ਲਓ ਦੋ ਹਜ਼ਾਰ ਦਾ ਲੈ ਜਾਓ। ਆਹ ਦੇਖੋ ਸੂਟ ਨਾਲ ਸ਼ਰਟ ਦੇਖੋ, ਆਹ ਡਿਜ਼ਾਈਨਰ ਪੀਸ, ਕੰਮ ਦੇਖ ਲਓ ਕੀਤਾ ਆ ਭਾਜੀ। ਓਪਨ ਚੈਲੰਜ ਦੋ ਹਜ਼ਾਰ ਰੁਪਏ ਦਾ ਸੂਟ, ਮੈਂ ਕਿਹਾ ਜੀ ਗਰੰਟੀ ਨਾਲ ਧਮਾਕੇ।
ਇਹ ਵੀ ਦੋ ਹਜ਼ਾਰ ਚ।
ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਕਲਾਸ ਪੀਸ। ਭਾਜੀ ਕਿੰਨੇ ਦਾ? ਬਾਈ ਸੌ ਦਾ, ਪੱਚੀ ਸੌ ਦਾ
ਇਹਦਾ ਪੈਂਤੀ ਪੈਂਤੀ ਸੌ, ਅਠਾਈ ਅਠਾਈ ਸੌ ਵਿਕਦੇ ਆਮ।
ਵਿਕਦੇ ਆ ਨਾ, ਆਪਾਂ ਦਾਂਗੇ ਤੇਰਾਂ ਸੌ ਦਾ।
ਹਾਂ,
ਲਿਆ ਕਾਕਾ ਸੁੱਟ।
ਆ ਤੇਰਾਂ ਸੌ ਚ ਇਹ।
ਆ ਦੁਪੱਟਾ ਦੇਖੋ, ਇੱਕ ਤੋਂ ਇੱਕ ਆਰਟੀਕਲ ਭਾਜੀ ਹਜ਼ਾਰ ਰੁਪਏ ਦਾ ਲੈ ਜਾਓ।
ਹਾਂਜੀ, ਇੱਕ ਹਜ਼ਾਰ ਰੁਪਏ ਚ ਸੂਟ।
ਭਾਜੀ ਹੋਲਸੇਲ ਆ, ਬਾਬੇ ਦੀ ਹੱਟੀ ਹੋਲਸੇਲ।
ਆਹ ਦੇਖੋ, ਸਿਰਫ ਇੱਕ ਹਜ਼ਾਰ ਰੁਪਏ ਚ ਦੇ ਰਹੇ ਆ ਜਿਹੜੇ ਤਿੰਨ ਤਿੰਨ ਹਜ਼ਾਰ ਦੇ,
ਆਹ ਦੇਖੋ ਪੀਸ, ਇੱਧਰ ਦੇਖੋ ਸਲਵਾਰ ਦੇ ਪੌਂਚੇ ਕੱਢੇ ਹੋਏ ਸੂਟ ਦੇ। ਆਹ ਦੇਖੋ ਸ਼ਰਟ, ਕੰਮ ਦੇਖ ਲਓ ਕੀਤਾ ਹੋਇਆ। ਇਹੀ ਬਾਜ਼ਾਰ 'ਚ ਛੱਬੀ ਸੌ ਦਾ, ਆਹੀ ਤਿੰਨ ਹਜ਼ਾਰ ਦਾ, ਚੱਕੋ ਪੰਦਰਾਂ ਸੌ 'ਚ।
ਪੰਦਰਾਂ ਸੌ ਰੁਪਏ ਚ। ਆਹ ਦੇਖੋ।
ਭਾਜੀ ਇੱਕ ਤੋਂ ਇੱਕ ਤੋਹਫਾ ਕੱਪੜਾ ਬ੍ਰਾਂਡ। ਆਹ ਦੇਖੋ ਡਿਜੀਟਲ ਕਰੇਬ ਨੈਚੁਰਲ ਦੇ ਉੱਪਰ ਕੰਮ ਦੇਖੋ, ਗਰਲਿਸ਼ ਲੁੱਕ ਸੂਟ ਤੇ ਦੁਪੱਟਾ ਹਾਈ ਕਲਾਸ।
ਹਾਂਜੀ ਹਾਂਜੀ।
ਇਦਾਂ ਦਾ ਪੀਸ ਪੈਂਤੀ ਸੌ, ਚਾਰ ਹਜ਼ਾਰ ਦਾ।
ਹੂੰ
ਆ ਲਓ ਫੜੋ ਬਾਬੇ ਦੀ ਹੱਟੀ ਤੇ ਪੰਦਰਾਂ ਸੌ ਚ ਲੈ ਜਾਓ।
ਸੋ ਤੁਸੀਂ ਸੋ ਅੱਧੋ ਅੱਧ ਫਾਇਦੇ ਕਰ ਦਿੱਤੇ ਆ, ਚਾਰ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਸੂਟ ਵੀ ਦੋ ਦੋ ਹਜ਼ਾਰ ਰੁਪਏ ਚ ਆਪਾਂ ਦੇ ਰਹੇ।
ਆਹ ਦੇਖੋ ਭਾਜੀ ਪੀਸ, ਮਜ਼ਾ ਆ ਜੂ ਸੂਟ ਦੇਖ ਕੇ, ਰੂਹ ਖੁਸ਼ ਹੋ ਜੂ।
ਹੂੰ
ਐਦਾਂ ਦਾ ਸੂਟ ਬੱਤੀ ਪਚਾਨਵੇਂ, ਆ ਲਓ ਪੰਦਰਾਂ ਸੌ ਲੈ ਜਾਓ, ਓਰੀਜਨਲ ਪੀਸ ਦੇ ਰਹੇ ਆ।
ਹਾਂਜੀ, ਸ਼ਿਮਰ ਵਾਲੇ ਸੂਟ ਵੀ।
ਆਹ ਦੇਖੋ ਤੋਹਫੇ, ਆਹ ਦੇਖੋ ਕੰਮ ਕੀਤੇ ਸੂਟ ਪੰਦਰਾਂ ਸੌ ਰੁਪਏ 'ਚ ਓਪਨ ਧਮਾਕਾ। ਸਲਵਾਰ ਪੌਂਚੇ ਕੱਢੇ ਹੋਏ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ, ਪੰਦਰਾਂ ਸੌ ਚੱਕੋ ਪੰਦਰਾਂ ਸੌ, ਕੋਈ ਲੈ ਜਾਓ ਪੰਦਰਾਂ ਸੌ।
ਹੂੰ ਸੋ ਦੇਖੋ, ਬਹੁਤ ਸੋਹਣੇ ਸੋਹਣੀਆਂ ਚੀਜ਼ਾਂ, ਡਿਜ਼ਾਈਨ ਪੰਦਰਾਂ ਪੰਦਰਾਂ ਸੌ ਚ ਲੈ ਜਾਓ, ਛੇਤੀ ਆ ਜਾਓ, ਕਿਉਂਕਿ ਜੋ ਇਹ ਰੇਟ ਦੇ ਰਹੇ ਆ ਤੁਹਾਨੂੰ ਮੁੜ ਕੇ ਮਿਲਣੇ ਨਹੀਂ, ਸਿਰਫ ਪੰਦਰਾਂ ਪੰਦਰਾਂ ਸੌ ਚ ਕੋਈ ਚਾਰ ਹਜ਼ਾਰ ਕੋਈ ਪੰਤਾਲੀ ਸੌ।
ਬਾਕੀ ਤੁਸੀਂ ਜਲਦੀ ਵਿਜ਼ਿਟ ਕਰੋ, ਇੱਕੋ ਹੀ ਗੱਲ ਤੁਹਾਨੂੰ ਦੱਸ ਰਿਹਾ, ਜੇ ਲੈਣਾ ਵੱਡਾ ਫਾਇਦਾ, ਆ ਜਾਓ ਬਾਬੇ ਰੇਟ ਤੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ੍ਰੀ ਅਕਾਲ ਜੀ।
ਸੋ ਨੰਬਰ ਸਕਰੀਨ ਤੇ ਕੋਈ ਜਾਣ ਕੇ ਲੈਣ ਤੇ ਲੈ ਲਓ। ਆ ਦੇਖੋ, ਸਾਰਿਆਂ ਦੇ ਫਾਇਦੇ ਕਰਤੇ, ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ।